ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੀ ਪਾਵਨ ਗੁਰਬਾਣੀ ਸਹਸਕ੍ਰਿਤੀ ਗੁਰਬਾਣੀ ਦੀ ਸੰਥਿਆ ਕਰਨੀ ਹੈ। ਪੰਜ ਪੌੜੀਆਂ ਦੀ ਸੰਥਿਆ ਆਪ ਜੀਆਂ ਨੇ ਪਿਛਲੀ ਵੀਡੀਓ ਦੇ ਵਿੱਚ ਸਰਵਣ ਕੀਤੀ ਹੈ। ਹੁਣ ਇਸ ਵੀਡੀਓ ਦੇ ਅੰਦਰ ਛੇਵੀਂ ਪੌੜੀ ਤੋਂ ਪ੍ਰਾਰੰਭ ਕਰਦੇ ਹਾਂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਿਰਗੀ ਪੇਖੰਤ ਬਦਕ ਪ੍ਰਹਾਰੇਨ ਲਖ ਆਵਦ ਹੈ। ਮਿਰਗੀ, ਇਹਨੂੰ ਕਿਸੇ ਨੇ ਮਿਰਗੀ ਜਾਂ ਕੁਝ ਹੋਰ ਨਹੀਂ ਬੋਲ ਦੇਣਾ। ਅੱਧਾ ਰਾਰਾ ਲਾ ਕਰਕੇ ਮੰਮੇ ਨੂੰ ਸਿਹਾਰੀ, ਪੈਰ ਦੇ ਵਿੱਚ ਅੱਧਾ ਰਾਰਾ, ਮਿਰਗੀ। ਪੇਖੰਤ, ਖੱਖੇ ਉੱਪਰ ਟਿੱਪੀ ਲਗਾ ਕਰਕੇ ਪੇਖੰਤ, ਇੱਥੇ ਝਪਕੀ ਲਿਖਾਉਣੀ ਹੈ। ਬਦਿਕ, ਧੱਦੇ ਨੂੰ ਸਿਹਾਰੀ ਥੋੜ੍ਹਾ ਜਿਹਾ ਭਾਰਾ ਕਰਕੇ ਬਦਿਕ। ਪ੍ਰਹਾਰੇਨ, ਜਦੋਂ ਆਪ ਜੀ ਪ੍ਰਹਾਰੇਨ ਬੋਲੋਗੇ ਨਾ, ਤੋ ਜੇ ਪ੍ਰਹਾਰੇਣ ਦਾ ਅਰਥ ਵੇਖੀਏ ਤਾਂ ਮਾਰਨ ਵਾਲਾ, ਪ੍ਰਹਾਰ ਕਰਨਾ, ਥੋੜ੍ਹਾ ਜਿਹਾ ਪ੍ਰਹਾਰੇਨ ਲਖ ਆਵਦ ਹੈ। ਲੱਖ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਲੱਲੇ ਨੂੰ ਅਧਕ, ਖੱਖਾ ਤੇ ਐੜਾ ਮੁਕਤਾ, ਲੱਖ ਆਵਦ ਹੈ। ਆਵਦ ਹੈ ਜਿਹੜਾ ਪਾਠ ਹੈ, ਧੱਦੇ ਦਾ ਕਰਕੇ ਭਾਰਾ ਨਹੀਂ ਕਰ ਦੇਣਾ, ਪੋਲਾ ਜਿਹਾ ਆਵਦ ਹੈ। ਅਹੋ ਜਸ ਰਖੇਨ ਗੋਪਾਲਹਿ, ਨਾਨਕ ਰੋਮ ਨਾ ਛੇਦਿਅਤੇ। ਅਹੋ ਐੜਾ ਹਾਹੇ ਹੂੜਾ, ਅਹੋ ਜਸ, ਜਸ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਜੱਜੇ ਨੂੰ ਅਧਕ, ਸੱਸਾ ਐੜਾ ਮੁਕਤਾ, ਜਸ। ਰਖੇਨ ਨਾਣੇ ਦੇ ਨਾਲ ਉਚਾਰਨ ਕਰਨਾ। ਗੋਪਾਲਹਿ, ਨਾਨਕ ਦੇ ਉੱਪਰ ਥੋੜ੍ਹੀ ਜਿਹੀ ਝਪਕੀ ਹੈ। ਰੋਮ ਨਾ ਛੇਦਿਅਤੇ, ਰੋਮ ਪਾਠ ਰਾਰੇ ਨੂੰ ਹੋੜਾ ਲਗਾ ਕਰਕੇ ਰੋਮ, ਨੰਨਾ ਮੁਕਤਾ ਹੈ ਨ, ਰੋਮ ਨਾ ਛੇਦਿਅਤੇ। ਛੇਦਿਅਤੇ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਛੱਛੇ ਨੂੰ ਲਾਂ, ਦੱਦੇ ਨੂੰ ਸਿਹਾਰੀ, ਐੜਾ ਮੁਕਤਾ ਹੈ ਤੇ ਤੱਤੇ ਨੂੰ ਲਾਂ, ਛੇਦਿਅਤੇ। ਇਸ ਤੋਂ ਅੱਗੇ ਬਹੁ ਜਤਨ ਕਰਤਾ ਬਲਵੰਤ ਕਾਰੀ, ਸੇਵੰਤ ਸੂਰਾ ਚਤੁਰ ਦਿਸਹਿ। ਬਹੁ ਜਤਨ ਕਰਤਾ, ਇੱਥੇ ਥੋੜ੍ਹੀ ਜਿਹੀ ਝਪਕੀ ਲਗਾਉਣੀ ਹੈ। ਬਲਵੰਤ ਕਾਰੀ, ਬਲਵੰਤ ਪਾਠ ਦੇ ਉੱਪਰ ਟਿੱਪੀ ਦਾ ਉਚਾਰਨ ਜ਼ਰੂਰ ਕਰਨਾ। ਕਾਰੀ, ਇੱਥੇ ਵਿਸ਼ਰਾਮ ਹੈ ਪੂਰਨ। ਸੇਵੰਤ, ਵਵੇ ਦੇ ਉੱਪਰ ਟਿੱਪੀ ਲਗਾ ਕਰਕੇ ਸੇਵੰਤ ਸੂਰਾ ਚਤੁਰ ਦਿਸਹਿ।
ਜ਼ਰੂਰੀ ਗੱਲ ਧਿਆਨ ਦੇ ਵਿੱਚ ਰੱਖਣੀ ਕਿ ਸੱਸੇ ਦੇ ਪੈਰ ਦੇ ਵਿੱਚ ਦੁਲੈਂਕੜ ਹਨ, ਸੋ ਜ਼ਰੂਰ ਉਚਾਰਨ ਕਰਨਾ ਸੂਰਾ ਚਤੁਰ ਦਿਸਹਿ। ਦਿਸਹਿ ਪਾਠ ਆਪ ਜੀ ਦੁਬਾਰਾ ਦੁਬਾਰਾ ਜਾਂ ਵਾਰ-ਵਾਰ ਬੋਲੋਗੇ ਨਾ ਤੇ ਆਪ ਜੀਆਂ ਨੂੰ ਆ ਜਾਵੇਗਾ, ਕਿਉਂਕਿ ਸਹਸਕ੍ਰਿਤੀ ਪਾਵਨ ਗੁਰਬਾਣੀ ਦੇ ਅੰਦਰ ਆਪ ਜੀਆਂ ਨੂੰ ਜ਼ਿਆਦਾਤਰ ਅੱਖਰ ਐਸੇ ਹੀ ਦਿਸਣੇ ਹਨ, ਮਗਰ ਹਾਹਾ ਲੱਗਾ ਹੋਵੇਗਾ ਮੁਕਤੇ ਰੂਪ ਦੇ ਵਿੱਚ। ਬਿਖਮ ਥਾਨ ਬਸੰਤ ਊਚਹਿ, ਨਹਿ ਸਿਮਰੰਤ ਮਰਨੰ ਕਦਾਂਚਹਿ। ਬਿਖਮ ਥਾਨ ਬਸੰਤ ਊਚਹਿ, ਪੂਰਨ ਵਿਸ਼ਰਾਮ ਹੈ। ਨਹਿ ਸਿਮਰੰਤ, ਨਹਿ ਪਾਠ ਨੰਨਾ ਹਾਹਾ ਮੁਕਤਾ ਹੈ, ਤੋ ਕਿਸੇ ਪ੍ਰਕਾਰ ਦੀ ਕੋਈ ਮਾਤਰਾ ਨਹੀਂ ਲਗਾਉਣੀ। ਨਹਿ ਸਿਮਰੰਤ ਮਰਣੰ, ਮਰਣੰ ਪਾਠ ਨਾਣੇ ਦੇ ਉੱਪਰ ਟਿੱਪੀ ਹੈ, ਨੰਨੇ ਦੀ ਆਵਾਜ਼ ਲਗਾਉਣੀ ਨਹੀਂ, ਨਾਣੇ ਦੀ ਲਗਾਉਣੀ ਹੈ। ਮਰਣੰ ਕਦਾਂਚਹਿ, ਕੱਕਾ ਦੱਦੇ ਨੂੰ ਲਾਂ ਦੇ ਉੱਪਰ ਬਿੰਦੀ ਦੀ ਆਵਾਜ਼ ਹੈ, ਕਦਾਂਚਹਿ। ਹੋਵੰਤ ਆਗਿਆ ਭਗਵਾਨ ਪੁਰਖ ਹੈ, ਨਾਨਕ ਕੀਟੀ ਸਾਸ ਅਕਰਖ ਤੇ। ਹੋਵੰਤ ਪਾਠ ਦੇ ਉੱਪਰ ਵੇਖੋਗੇ ਵਵੇ ਦੇ ਉੱਪਰ ਟਿੱਪੀ ਹੈ, ਹੋਵੰਤ ਆਗਿਆ ਚਪਕੀ ਲਗਾਉਣੀ ਹੈ, ਭਗਵਾਨ ਪੁਰਖ ਹੈ, ਖੱਖਾ ਹਾਹਾ ਮੁਕਤਾ ਅੱਖਰ ਹਨ, ਸੋ ਮੁਕਤੇ ਦੇ ਨਾਲ ਹੀ ਪੁਰਖ ਹੈ ਉਚਾਰਨ ਕਰਨਾ। ਨਾਨਕ ਕੀਟੀ, ਕੀਟੀ ਦੇ ਵੇਖੋਗੇ ਕੱਕੇ ਨੂੰ ਵੀ ਬਿਹਾਰੀ ਹੈ, ਸੋ ਟੈਂਕੇ ਨੂੰ ਵੀ ਬਿਹਾਰੀ ਹੈ, ਕੀਟੀ ਉਚਾਰਨ ਕਰਨਾ। ਸਾਸ ਅਕਰਖ ਤੇ, ਅਕਰਖ ਤੇ ਪਾਠ ਜੀ ਦੀ ਡੈਫੀਨੇਸ਼ਨ ਆਪ ਜੀ ਉੱਪਰ ਦੇਖ ਸਕਦੇ ਹੋ ਕਿਵੇਂ ਉਚਾਰਨ ਕਰਨਾ। ਐੜੇ ਨੂੰ ਥੋੜ੍ਹਾ ਜਿਹਾ ਵੱਖਰਾ ਕਰਕੇ ਅਕਰਖ ਤੇ, ਤੇ ਇਸੇ ਪ੍ਰਕਾਰ ਇਹਦਾ ਉਚਾਰਨ ਆਪ ਜੀਆਂ ਨੇ ਕਰਨਾ ਹੈ। ਸਬਦੰ ਰਤੰ ਹਿਤੰ ਮਇਆ, ਕੀਰਤੰ ਕਲੀ ਕਰਮ ਕ੍ਰਿਤਵਾ। ਧਿਆਨ ਦੇ ਨਾਲ ਵੇਖੋ ਕਿ ਇਸ ਪੰਕਤੀ ਦੇ ਵਿੱਚ ਬਹੁਤਾਂਤ ਅੱਖਰਾਂ ਦੇ ਉੱਪਰ ਟਿੱਪੀ ਲੱਗੀ ਹੋਈ ਹੈ। ਸਬਦੰ ਰਤੰ ਹਿਤੰ ਮਇਆ, ਸੋ ਗੌਰ ਦੇ ਨਾਲ ਉਚਾਰਨ ਕਰਨਾ। ਦੱਦੇ ਦੇ ਉੱਪਰ ਟਿੱਪੀ ਲਗਾ ਕਰਕੇ ਸਬਦੰ, ਫਿਰ ਤੱਤੇ ਦੇ ਉੱਪਰ ਟਿੱਪੀ ਹੈ, ਰਤੰ ਹਿਤੰ ਮਇਆ, ਪੂਰਨ ਵਿਸ਼ਰਾਮ ਹੈ। ਫਿਰ ਟਿੱਪੀ ਦੇ ਨਾਲ ਕੀਰਤੰ ਕਲੀ ਕਰਮ ਕ੍ਰਿਤੋਆ। ਕ੍ਰਿਤੋਆ ਪਾਠ ਧਿਆਨ ਦੇ ਨਾਲ ਵੇਖਣਾ, ਕੱਕੇ ਨੂੰ ਸਿਹਾਰੀ ਪੈਰ 'ਚ ਵਿੱਚ ਰਾਰਾ ਕ੍ਰਿ ਤੇ ਤੱਤੇ ਨੂੰ ਔਂਕੜ ਐੜੇ ਨੂੰ ਕੰਨਾ ਤੋਆ, ਕ੍ਰਿਤੋਆ। ਮਿਟੰਤ ਤਤਰਾਗਤ ਭਰਮ ਮੋਹੰ। ਮਿਟੰਤ ਪਾਠ ਆਪ ਜੀ ਵੇਖੋਗੇ ਨਾ, ਸੋ ਟੱਟੇ ਦੇ ਉੱਪਰ ਟਿੱਪੀ ਲਗਾ ਕਰਕੇ ਮਿਟੰਤ ਤਤਰਾਗਤ, ਤਦਰਾਗਤ ਪਾਠ ਜੀ ਆਪ ਜੀ ਸਕਰੀਨ ਤੇ ਦੇਖ ਸਕਦੇ ਹੋ। ਤੱਤਾ, ਤੱਤੇ ਨੂੰ ਕੰਨਾ ਤੇ ਪੈਰ ਦੇ ਵਿੱਚ ਰਾਰਾ, ਤਤਰਾ ਗਤ, ਤਤਰਾਗਤ, ਇਸੇ ਪ੍ਰਕਾਰ ਉਚਾਰਨ ਕਰਨਾ ਹੈ। ਇੱਥੇ ਪੂਰਨ ਵਿਸ਼ਰਾਮ ਹੈ। ਪਰਮ ਮੋਹੰ ਭਗਵਾਨ ਰਮਨੰ, ਰਮਨੰ ਦੇ ਉੱਪਰ ਰਾਣੇ ਨਾਣੇ ਦੇ ਉੱਪਰ ਟਿੱਪੀ ਹੈ ਤੇ ਪੂਰਨ ਵਿਸ਼ਰਾਮ ਲਗਾ ਕਰਕੇ ਭਗਵਾਨ ਰਮਨੰ ਸਰਬੱਤਰ ਥਾਨਿਅੰ, ਸਰਬੱਤਰ ਪਾਠ ਜੀ ਬੱਬੇ ਦੇ ਉੱਪਰ ਅਧਕ ਲਗਾ ਕਰਕੇ ਸਰਬੱਤਰ ਥਾਨਿਅੰ, ਥੱਥੇ ਨੂੰ ਕੰਨਾ ਤੇ ਉੱਪਰ ਅਧਕ, ਨੰਨੇ ਨੂੰ ਸਿਹਾਰੀ ਤੇ ਐੜੇ ਨੂੰ ਟਿੱਪੀ, ਥਾਨਿਅੰ। ਦ੍ਰਿਸ਼ਟ ਤੋਯੰ ਅਮੋਘ ਦਰਸਨੰ ਬਸੰਤ ਸਾਧ ਰਸਨਾ। ਦ੍ਰਿਸ਼ਟ ਪਾਠ ਦੱਦੇ ਦੇ ਪੈਰ ਦੇ ਵਿੱਚ ਰਾਰਾ ਹੈ। ਦ੍ਰਿਸ਼ਟ ਤੋਯੰ ਪਾਠ ਆਪ ਜੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਅਮੋਘ ਘੱਗੇ ਦੇ ਨਾਲ ਅਮੋਘ ਦਰਸਨੰ। ਇੱਥੇ ਸੰਗਤ ਜੀ ਜ਼ਰੂਰ ਧਿਆਨ ਰੱਖਣਾ ਨੰਨਾ ਤੇ ਨਾਣੇ ਦਾ। ਹੁਣ ਇੱਥੇ ਨੰਨਾ ਹੈ, ਦਰਸਨੰ ਪੂਰਨ ਵਿਸ਼ਰਾਮ ਲਗਾ ਕਰਕੇ ਬਸੰਤ ਸਾਧ ਰਸਨਾ। ਹਰ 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 ਹਰੇ ਨਾਨਕ ਪ੍ਰਿਯੰ ਜਾਪ ਜਪਨਾ। ਹਾ ਪਾਠ ਜੀ ਧਿਆਨ ਦੇ ਨਾਲ ਵੇਖਣਾ, ਹਰ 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 ਹਰੇ, ਇੱਥੇ ਪੂਰਨ ਵਿਸ਼ਰਾਮ ਹੈ। ਤਿੰਨ ਪਾਠ ਹਰ ਹਨ ਤੇ ਚੌਥਾ ਪਾਠ ਹਰੇ ਹੈ। ਫਿਰ ਨਾਨਕ ਪ੍ਰਿਯੰ, ਪੱਪੇ ਦੇ ਪੈਰ ਦੇ ਵਿੱਚ ਰਾਰਾ ਜਿਹਨੂੰ ਸਿਹਾਰੀ ਲਾ ਕੇ ਪ੍ਰਿਯੰ, ਐੜੇ ਨੂੰ ਟਿੱਪੀ, ਨਾਨਕ ਪ੍ਰਿਯੰ ਜਾਪ ਜਪਨਾ। ਘਟੰਤ ਰੂਪੰ ਘਟੰਤ ਦੀਪੰ ਘਟੰਤ ਰਵ ਸਸੀਅਰ ਨਖਿਅਤਰ ਗਗਨੰ। ਸੰਗਤ ਜੀ ਧਿਆਨ ਦੇ ਨਾਲ ਘੱਗਾ, ਟੈਂਕੇ ਦੇ ਉੱਪਰ ਟਿੱਪੀ ਤੇ ਤੱਤਾ, ਇਹ ਪਾਠ ਘਟੰਤ ਕਰਨਾ ਹੈ। ਸੋ ਤਿੰਨ ਚਾਰ ਪੰਕਤੀਆਂ ਦੇ ਵਿੱਚ ਇਸ ਪਦ ਦੇ ਵਿੱਚ ਘਟੰਤ ਪਾਠ ਇਦਾਂ ਹੀ ਆਵੇਗਾ। ਸੋ ਜ਼ਰੂਰ ਧਿਆਨ ਰੱਖਣਾ, ਘਟੰਤ ਰੂਪੰ ਘਟੰਤ ਦੀਪੰ, ਪੂਰਨ ਵਿਸ਼ਰਾਮ ਹੈ। ਘਟੰਤ ਰਵ ਸਸੀਅਰ ਨਖਿਅਤਰ ਗਗਨੰ, ਇਹਨਾਂ ਪਾਠਾਂ ਦਾ ਧਿਆਨ ਦੇ ਨਾਲ ਉਚਾਰਨ ਕਰਨਾ। ਰਵ ਰਾਰਾ ਵਵੇ ਨੂੰ ਸਿਹਾਰੀ, ਰਵ ਸਸੀਅਰ, ਸੱਸਾ ਸੱਸੇ ਨੂੰ ਬਿਹਾਰੀ ਤੇ ਐੜਾ ਤੇ ਰਾਰਾ, ਸਸੀਅਰ ਨਖਿਅਤਰ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਨੰਨੇ ਨੂੰ ਅਧਕ ਲਗਾ ਕਰਕੇ ਖੱਖੇ ਨੂੰ ਸਿਹਾਰੀ, ਐੜਾ ਮੁਕਤਾ ਹੈ, ਤੱਤੇ ਦੇ ਪੈਰ ਦੇ ਵਿੱਚ ਰਾਰਾ ਹੈ। ਨਖਿਅਤਰ ਗਗਨੰ, ਨੰਨੇ ਦੇ ਨਾਲ ਉਚਾਰਨ ਕਰਨਾ ਗਗਨੰ। ਘਟੰਤ ਬਸੁਧਾ ਗਿਰ ਤਰ ਸੇ ਖੰਡੰ, ਘਟੰਤ ਉਸੇ ਤਰੀਕੇ ਦੇ ਨਾਲ ਉਚਾਰਨ ਕਰਨਾ। ਬਸੁਧਾ ਧਿਆਨ ਦੇ ਨਾਲ ਦੇਖਣਾ, ਸੱਸੇ ਦੇ ਪੈਰ ਦੇ ਵਿੱਚ ਔਂਕੜ ਹੈ, ਸੋ ਔਂਕੜ ਦੇ ਨਾਲ ਬਸੁਧਾ, ਇੱਥੇ ਪੂਰਨ ਵਿਸ਼ਰਾਮ ਹੈ। ਗਿਰ ਤਰ ਸੇ ਖੰਡਨੰ, ਆਪ ਜੀ ਧਿਆਨ ਦੇ ਨਾਲ ਵੇਖੋਗੇ ਨਾ, ਘਟੰਤ ਬਸੁਧਾ ਗਿਰ ਤਰ ਸੇ ਖੰਡੰ। ਘਟੰਤ ਉਸੇ ਤਰੀਕੇ ਦੇ ਨਾਲ ਬਸੁਧਾ ਪਾਠ ਸੱਸੇ ਦੇ ਥੱਲੇ ਔਂਕੜ ਲਗਾ ਕਰਕੇ ਬਸੁਧਾ ਧੱਦਾ ਨਾਲ ਬਸੁਧਾ, ਫਿਰ ਇੱਥੇ ਪੂਰਨ ਵਿਸ਼ਰਾਮ ਹੈ। ਗਿਰ ਤਰ ਸੇ ਖੰਡੰ, ਗਿਰ ਗੱਗੇ ਨੂੰ ਸਿਹਾਰੀ ਲਗਾ ਕਰਕੇ ਤਰ, ਸੱਸੇ ਨੂੰ ਸਿਹਾਰੀ ਸੇ, ਫਿਰ ਖੱਕੇ ਟਿੱਪੀ ਡੱਡੇ ਟਿੱਪੀ ਖੰਡੰ। ਘਟੰਤ ਬਸੁਧਾ ਗਿਰ ਤਰ ਸੇ ਖੰਡੰ। ਘਟੰਤ ਲਲਨਾ ਸੁਤ ਭਰਾਤ ਹਿਤੰ। ਘਟੰਤ ਫਿਰ ਲੱਲੇ, ਦੋ ਲੱਲੇ ਨੇ ਤੇ ਨੰਨੇ ਨੂੰ ਲਾ ਲਗਾ ਕਰਕੇ। ਸੋ ਇਸੇ ਪ੍ਰਕਾਰ ਦੇ ਨਾਲ ਲਲਨਾ ਪਾਠ ਦਾ ਉਚਾਰਨ ਆਪ ਜੀਆਂ ਨੇ ਕਰਨਾ ਹੈ। ਸੁਤ ਭਰਾਤ ਹਿਤੰ। ਘਟੰਤ ਕਨਕ ਮਾਨਕ ਮਾਇਆ ਸਵਰੂਪੰ। ਤੋ ਸੰਗਤ ਜੀ ਜ਼ਰੂਰ ਗੌਰ ਕਰਨਾ, ਘਟੰਤ ਕਨਕ, ਨੰਨੇ ਨੂੰ ਸਿਹਾਰੀ ਲਗਾ ਕਰਕੇ ਕਨਕ ਮਾਨਕ, ਮੰਮਾ ਨੂੰ ਕੰਨਾ, ਨੰਨੇ ਨੂੰ ਫਿਰ ਸਿਹਾਰੀ ਹੈ, ਮਾਨਕ। ਘਟੰਤ ਕਨਕ ਮਾਨਕ ਪੂਰਨ ਵਿਸ਼ਰਾਮ ਹੈ। ਮਾਇਆ ਸਵਰੂਪੰ, ਸਵਰੂਪੰ ਦਾ ਉਚਾਰਨ ਸੱਸੇ ਨੂੰ ਔਂਕੜ, ਐੜੇ ਨੂੰ ਦੁਲਾਵਾਂ, ਰਾਰੇ ਨੂੰ ਦੁਲੈਂਕੜ, ਪੱਪੇ ਨੂੰ ਟਿੱਪੀ। ਉਚਾਰਨ ਸਕਰੀਨ ਤੇ ਆਪ ਜੀ ਵੇਖ ਸਕਦੇ ਹੋ ਸਵਰੂਪੰ। ਨਹਿ ਘਟੰਤ ਕੇਵਲ ਗੋਪਾਲ ਅਚੁੱਤ। ਨਹਿ ਪਾਠ ਪੂਰਨ ਤਰੀਕੇ ਦੇ ਨਾਲ ਦੇਖੋਗੇ ਕੋਈ ਮਾਤਰਾ ਨਹੀਂ ਹੈ, ਮਾਤਰਾ ਤੋਂ ਰਹਿਤ ਨਹਿ। ਘਟੰਤ ਪੂਰਨ ਵਿਸ਼ਰਾਮ ਲਗਾ ਕਰਕੇ ਕੇਵਲ ਗੋਪਾਲ ਅਚੁੱਤ। ਅਸਥਿਰੰ ਨਾਨਕ ਸਾਧ ਜਨ। ਅਸਥਿਰੰ ਪਾਠ ਥੋੜ੍ਹਾ ਜਿਹਾ ਮਹਿੰਗਾ ਪਾਠ ਹੈ, ਆਪ ਜੀ ਵਾਰ-ਵਾਰ ਬੋਲੋਗੇ ਅਭਿਆਸ ਹੋ ਜਾਵੇਗਾ। ਐੜਾ ਸੱਸਾ ਥੱਥੇ ਨੂੰ ਸਿਹਾਰੀ ਰਾਰੇ ਨੂੰ ਟਿੱਪੀ ਅਸਥਿਰੰ। ਨਾਨਕ ਤੇ ਪੂਰਨ ਵਿਸ਼ਰਾਮ ਹੈ। ਸਾਧ ਜਨ। ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਹੁਣ ਇਸ ਪੌੜੀ ਦੇ ਵਿੱਚ ਆਪ ਜੀਆਂ ਨੇ ਬਿਲੰਬ ਪਾਪ ਜਿਹੜਾ ਪਾਠ ਹੈ ਧਿਆਨ ਦੇ ਨਾਲ ਦੇਖਣਾ। ਨਹਿ ਬਿਲੰਬ ਧਰਮੰ, ਬੱਬੇ ਨੂੰ ਸਿਹਾਰੀ, ਲੱਲੇ ਦੇ ਉੱਪਰ ਟਿੱਪੀ ਬੱਬਾ, ਬਿਲੰਬ। ਨਹਿ ਬਿਲੰਬ ਧਰਮੰ ਬਿਲੰਬ ਪਾਪੰ, ਪੱਪੇ ਨੂੰ ਕੰਨਾ, ਪੱਪੇ ਦੇ ਉੱਪਰ ਟਿੱਪੀ ਪਾਪੰ। ਦ੍ਰਿੜੰਤ ਨਾਮੰ ਤਜੰਤ ਲੋਭੰ। ਦ੍ਰਿੜੰਤ ਪਾਠ ਬਹੁਤ ਮਹਿੰਗਾ ਹੈ, ਪਰ ਆਪ ਜੀ ਰੋਜ਼ ਅਭਿਆਸ ਕਰੋਗੇ ਤਾਂ ਰਸਨਾ ਤੇ ਆ ਜਾਵੇਗਾ। ਦ੍ਰਿੜੰਤ, ਦੱਦੇ ਦੇ ਪੈਰ ਦੇ ਵਿੱਚ ਰਾਰਾ ਹੈ, ਰਾੜੇ ਦੇ ਉੱਪਰ ਟਿੱਪੀ ਹੈ। ਤੇ ਇਸੇ ਪ੍ਰਕਾਰ ਦ੍ਰਿੜੰਤ ਨਾਮੰ ਤਜੰਤ ਲੋਭੰ, ਛੱਡਣ ਦੀ ਗੱਲ ਹੈ। ਤਜੰਤ, ਜੱਜੇ ਦੇ ਉੱਪਰ ਟਿੱਪੀ ਲਗਾ ਕਰਕੇ ਤਜੰਤ ਲੋਭੰ, ਭੱਬੇ ਦੇ ਨਾਲ ਲੋਭੰ। ਸਰਣ ਸੰਤੰ ਕਿਲਬਿਖ ਨਾਸੰ। ਸਰਣ ਪਾਠ ਦੇ ਵਿੱਚ ਨਾਣਾ ਲੱਗਾ ਹੈ, ਸੋ ਸਰਣ ਸੰਤੰ।
ਸੱਸੇ ਦੇ ਉੱਪਰ ਟਿੱਪੀ ਹੈ, ਤੱਤੇ ਦੇ ਉੱਪਰ ਵੀ ਟਿੱਪੀ ਹੈ। ਸੰਤੰ, ਇੱਥੇ ਪੂਰਨ ਵਿਸ਼ਰਾਮ ਲਗਾਉਣਾ ਹੈ। ਕਿਲਬਿਖ ਨਾਸੰ। ਪ੍ਰਾਪਤੰ, ਪ੍ਰਾਪਤੰ ਧਰਮ ਲਖਿਅਨ। ਪ੍ਰਾਪਤੰ ਦੇ ਉੱਪਰ ਟਿੱਪੀ ਹੈ, ਸੋ ਇਸੇ ਪ੍ਰਕਾਰ ਪੂਰਨ ਵਿਸ਼ਰਾਮ ਲਗਾ ਕਰਕੇ ਧਰਮ ਲਖਿਅਨ। ਲਖਿਅਨ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਲੱਲੇ ਨੂੰ ਅਧਕ, ਖੱਖੇ ਨੂੰ ਸਿਹਾਰੀ, ਐੜਾ ਮੁਕਤਾ ਹੈ, ਨਾਣਾ ਵੀ ਮੁਕਤਾ ਹੈ। ਲਖਿਅਨ। ਇਸ ਤੋਂ ਅੱਗੇ ਨਾਨਕ ਜਿਹ ਸੋ ਪ੍ਰਸੰਨ ਮਾਧਵ ਹੈ। ਨਾਨਕ ਜਿਹ ਸੋ ਪ੍ਰਸੰਨ ਮਾਧਵ ਹੈ। ਨਾਨਕ ਪਾਠ ਨੂੰ ਪੂਰਨ ਤਰੀਕੇ ਦੇ ਨਾਲ ਵਿਸ਼ਰਾਮ ਲਗਾ ਕਰਕੇ ਜਿਹ, ਇਸ ਤੋਂ ਅੱਗੇ ਸੋ ਪ੍ਰਸੰਨ ਮਾਧਵ ਹੈ। ਸੋ ਇਸੇ ਪ੍ਰਕਾਰ ਦੇ ਨਾਲ ਆਪ ਜੀਆਂ ਨੇ ਇਹ ਜਿਹੜੀਆਂ ਪੰਜ ਪੌੜੀਆਂ ਦੀ ਸੰਥਿਆ ਕਰਨੀ ਹੈ। ਤਾਂ ਸੰਗਤ ਜੀ, ਆਪ ਜੀਆਂ ਨੇ ਇਸ ਵੀਡੀਓ ਦੇ ਅੰਦਰ ਪੰਚਮ ਸਤਿਗੁਰੂ ਧੰਨ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੀ ਪਾਵਨ ਗੁਰਬਾਣੀ ਸਹਸਕ੍ਰਿਤੀ ਗੁਰਬਾਣੀ ਦੀਆਂ 10 ਪੌੜੀਆਂ ਦੀ ਸੰਥਿਆ ਕਰ ਲਈ ਹੈ। ਇਸ ਤੋਂ ਅਗਲੀ ਵੀਡੀਓ ਦੇ ਅੰਦਰ ਆਪ ਜੀ ਅਗਲੀ ਸੰਥਿਆ ਕਰੋਗੇ। ਸਤਿਗੁਰੂ ਕਿਰਪਾ ਕਰਨ, ਸਾਰਿਆਂ ਦੇ ਤਾਈਂ ਗੁਰਬਾਣੀ ਦੀ ਦਾਤ ਬਖਸ਼ਿਸ਼ ਕਰਨ। ਵੱਡੇ ਭਾਗ ਹਨ ਸਾਡੇ, ਸਾਨੂੰ ਸਤਿਗੁਰਾਂ ਨੇ ਸ਼੍ਰੋਮਣੀ ਗੁਰਬਾਣੀ ਬਖਸ਼ਿਸ਼ ਕੀਤੀ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹਰ ਇੱਕ ਗੁਰਸਿੱਖ ਦੇ ਤਾਈਂ ਇਹ ਵੀਡੀਓ ਪਹੁੰਚਾਉਣੀ, ਤਾਂ ਜੋ ਭਾਈ ਸਾਰੇ ਸ਼ੁੱਧ ਪਾਠ ਦੀ ਸੰਥਿਆ ਕਰ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।